ਇਸ ਵਾਰ ਕਿਦਾਂ ਲੱਗਿਆ ਵੀ ਤੁਸੀਂ ਨੇ ਜਿਹੜੀਆਂ ਵੈਸਟ ਰੇਟ ਦੇ ਬੈਟ ਜਾਫੀ ਨੂੰ ਸਪਿਫਟ ਗੱਡੀਆਂ ਰੱਖਿਆ ਹੋਈਆਂ ਨੇ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਇਹ ਕਿੱਦਾਂ ਸੋਚਿਆ ਹੋਰ ਕਿਵੇਂ ਬਹੁਤ ਸੋਹਣੀ ਟੀਮਾਂ ਬਣੀ ਹੋਈਆਂ ਨੇ ਅੱਠ ਦੀ ਅੱਠ ਟੀਮਾਂ ਬੈਲੈਂਸ ਨੇ ਕਬੱਡੀ ਦੇ ਜਿੰਨੇ ਪੁਰਾਣੇ ਸਟਾਰ ਨੇ ਤੇ ਨਵੇਂ ਜੰਗ ਮੁੰਡੇ ਜਿਹੜੇ ਨਵੀਂ ਉਮਰ 'ਚ ਉੱਠ ਰਹੇ ਨੇ ਸਟਾਰ ਨੇ ਸਾਰੇ ਟੀਮਾਂ ਅੱਠੇ ਬੈਲੈਂਸ ਨੇ ਬਾਬਾ ਸੁੱਖ ਰੱਖੇ ਜਿਹੜੇ ਪਲੇਅਰ ਦੇ ਸੱਟ ਹੈ ਉਹਨਾਂ ਨੂੰ ਛੱਡ ਕੇ ਸਾਰੇ ਪਲੇਅਰਾਂ ਨੇ ਖੇਡਣਾ ਹੈ ਹੂੰ ਸਾਹਿਬ ਜੀ ਕਾਲ ਜੀ ਮੈਂ ਤੁਹਾਡਾ ਆਪਣਾ ਕਬੱਡੀ ਕਮੈਂਟੇਟਰ ਜਲਦਾਰ ਕਰਾੜ ਤੁਸੀਂ ਦੇਖ ਰਹੇ ਹੋ ਕਬੱਡੀ ਵਰਲਡ YouTube ਚੈਨਲ ਜਿਸ ਦੇ ਉੱਤੇ ਮੈਂ ਤੁਹਾਨੂੰ ਅਮਲੋਹ ਦੇ ਕਬੱਡੀ ਕੱਪ ਦੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਹਾਜ਼ਰ ਹੋ ਚੁੱਕਿਆ ਹਾਂ ਜੀ ਵੀਰੇ ਤੁਸੀਂ ਜੋ ਪਹਿਲਾਂ ਜਿਹੜਾ ਕਬੱਡੀ ਕੱਪ ਗਗਨਦੀਪ ਸਿੰਘ ਚੱਡਾ ਯਾਦਗਰੀ ਕਬੱਡੀ ਕੱਪ ਜੋ ਦੜਬੇ ਦੇ ਲਾਗੇ ਰਾਮਪੁਰ ਗੁਜਨਾ ਸ਼ੰਨਾ ਪਿੰਡ ਦੇ ਵਿੱਚ ਜਿਹੜਾ ਕਰਵਾਇਆ ਜਾਂਦਾ ਸੀ ਉਹ ਕਬੱਡੀ ਕੱਪ ਹੈ ਇਸ ਸਾਲ ਜਿਹੜਾ ਅਮਲੋਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਉਹ ਕਰਵਾਇਆ ਜਾ ਰਿਹਾ ਹੈ ਉਸ ਕਬੱਡੀ ਕੱਪ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਮੇਰੇ ਨਾਲ ਬਾਬਾ ਖੇੜਾਜੀ ਸਪੋਰਟਸ ਕਲੱਬ ਦੇ ਸਾਰੇ ਆਰਗੇਨਾਈਜ਼ਰ ਮੇਰੇ ਭਰਾ ਉੱਥੋਂ ਦੇ ਪ੍ਰਬੰਧਕ ਨੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ ਇਸ ਕਬੱਡੀ ਕੱਪ ਦੇ ਤੇ ਕਿਹੜੇ-ਕਿਹੜੇ ਖਿਡਾਰੀ ਖੇਡ ਰਹੇ ਨੇ ਜਾਂ ਕਿਸ ਤਰ੍ਹਾਂ ਦੇ ਟੂਰਨਾਮੈਂਟ ਦੇ ਉੱਤੇ ਜਿਹੜੇ ਖਿਡਾਰੀਆਂ ਨੂੰ ਜਿਹੜੇ ਬੈਸਟ ਆਉਣ ਵਾਲੇ ਹੋਣਗੇ ਉਹਨਾਂ ਨੂੰ ਕਿਹੜੀਆਂ ਗੱਡੀਆਂ ਦਿੱਤੀਆਂ ਜਾਣਗੀਆਂ ਉਸ ਬਾਰੇ ਆਪਾਂ ਉਹਨਾਂ ਨਾਲ ਗੱਲਬਾਤ ਕਰ। ਭਾਈ ਸੰਦੀਪ ਸਾਬਰਾਜੀ ਸਰਪੰਚ ਸਾਹਿਬ ਮੇਰੇ ਨਾਲ ਨੇ ਉਹਨਾਂ ਨਾਲ ਗੱਲਬਾਤ ਕਰਦੇ ਆਂ। ਸਰਪੰਚ ਸਾਹਿਬ ਕੀ ਹਾਲ-ਚਾਲ ਹੈ ਜੀ? ਬਹੁਤ-ਬਹੁਤ ਜੇਲਦਾਰ ਜੀ ਬਹੁਤ-ਬਹੁ ਅਸੀਂ ਦੇਖਦੇ ਹਾਂ ਅਜੇ ਤੱਕ ਸਾਡੇ ਟੂਰਨਾਮੈਂਟ ਦੀ ਅਪਡੇਟ ਪਹੁੰਚਾ ਰਹੇ ਹਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਕਬੱਡੀ ਕੱਪ ਤੁਸੀਂ ਅਮਲੋਹ ਦੇ ਵਿੱਚ ਕਰਵਾ ਰਹੇ ਹੋ ਇਸ ਤੇ ਕਬੱਡੀ ਕੱਪ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਣਗੇ ਇਹ ਸਾਡਾ ਟੂਰਨਾਮੈਂਟ ਪਹਿਲਾਂ ਜਿਹੜਾ ਰਾਮਪੁਰ ਗੁਜਰਾ ਹੁੰਦਾ ਸੀ ਇਹ ਸਾਡੇ ਗੈਰੀ ਬੜਿੰਗ ਦੀ ਐਮਐਲਏ ਦੇ ਗ੍ਰਹਿ ਸਥਾਨ ਅਮਲੋਹ ਵਿਖੇ ਕਰਾ ਰਹੇ ਹਾਂ ਬਹੁਤ ਸੋਹਣੇ ਪ੍ਰਬੰਧ ਕਰੇ ਨੇ ਦਰਸ਼ਕਾਂ ਵਾਸਤੇ ਤੇ ਪਲੇਅਰਾਂ ਵਾਸਤੇ ਬਹੁਤ ਸੋਹਣੇ ਪ੍ਰਬੰਧ ਹੋਏ ਨੇ ਜਿਹੜੇ ਇਹ ਕਬੱਡੀ ਕੱਪ ਦੇ ਉੱਤੇ ਖਿਡਾਰੀ ਆ ਰਹੇ ਨੇ ਕਿਉਂਕਿ ਬਹੁਤ ਲੰਬੇ ਸਮੇਂ ਤੋਂ ਇਹ ਜਿਹੜਾ ਕਬੱਡੀ ਕੱਪ ਚਰਚਾ ਦਾ ਵਿਸ਼ਾ ਬਣਿਆ ਹੋਇਆ ਪਿਛਲੇ ਸਾਲ ਜਦੋਂ ਕਬੱਡੀ ਕੱਪ ਹੋਇਆ ਉੱਤੇ ਬੈਸਟ ਰੇਡਰ ਤੇ ਬੈਡ ਜਾਫੀ ਨੂੰ ਫੋਰ ਟਰੈਕਟਰ ਦਿੱਤੇ ਗਏ ਉਦੋਂ ਵੀ ਜਿਹੜੇ ਉਸ ਕਬੱਡੀ ਕੱਪ ਦਾ ਲੋਕਾਂ ਨੇ ਖੂਬ ਆਨੰਦ ਮਾਣਿਆ ਇਸ ਵਾਰ ਕਿੱਦਾਂ ਲੱਗਿਆ ਵੀ ਤੁਸੀਂ ਨੇ ਜਿਹੜੀਆਂ ਬੈਸਟ ਰੇਡਰ ਤੇ ਬੈਡ ਜਾਫੀ ਨੂੰ ਸਪਿਡ ਗੱਡੀਆਂ ਰੱਖਿਆ ਹੋਈਆਂ ਨੇ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿੱਦਾਂ ਸੋਚਿਆ ਹੋਰ ਕਿਵੇਂ ਬਹੁਤ ਸੋਹਣੀ ਟੀਮਾਂ ਬਣੀ ਹੋਈਆਂ ਨੇ 8 ਦੀ 8 ਟੀਮਾਂ ਬੈ ਤੇ ਨਵੇਂ ਯੰਗ ਮੁੰਡੇ ਜਿਹੜੇ ਨਵੀਂ ਉਮਰ ਚ ਉੱਠ ਰਹੇ ਨੇ 스타 ਨੇ ਸਾਰੇ ਟੀਮਾਂ ਅੱਥੇ ਬੈਲੈਂਸ ਨੇ ਬਾਬਾ ਸੁੱਖ ਰੱਖੇ ਜਿਹੜੇ ਪਲੇਅਰ ਦੇ ਸੱਟ ਹੈ ਉਹਨਾਂ ਨੂੰ ਛੱਡ ਕੇ ਸਾਰੇ ਪਲੇਅਰਾਂ ਨੇ ਖੇਡਣਾ ਹੈ ਹੂੰ ਤੇ ਜਿਹੜਾ ਇਹ ਕਬੱਡੀ ਕੱਪ ਤੁਸੀਂ ਹਮਲੋ ਦੇ ਵਿੱਚ ਕਰਵਾ ਰਹੇ ਹੋ ਇਹਦੇ ਵਿੱਚ ਜਿੱਦਾਂ ਪੰਜਾਬ ਗਵਰਨਮੈਂਟ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਤੇ ਮਾਨ ਜੋਗ ਹਰਪਾਲ ਸਿੰਘ ਜੀ ਚੀਮਾ ਜਾਂ ਆਪਣੇ ਗੈਰੀ ਵੜਿੰਗ ਜੀ ਨੇ ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਦੇਖੋ ਪੰਜਾਬ ਸਰਕਾਰ ਸਭ ਤੋਂ ਪਹਿਲਾਂ ਇਹ ਕਹਿੰਦਾ ਜਿਹੜੀ ਮਾਨ ਸਰਕਾਰ ਹੈ ਬਹੁਤ ਵਧੀਆ ਪ੍ਰਾਲਾ ਕਰ ਰਹੀ ਹੈ ਸਟੇਡੀਅਮ ਬਹੁਤ ਵਧੀਆ ਦੇ ਰਹੇ ਨੇ ਪੰਜਾਬ ਚ ਤੇ ਕਲੱਬਾਂ ਵਾਸਤੇ ਤੇ ਉਤਵਾਰ ਹਰਪਾਲ ਸਿੰਘ 치ਮਾ ਜੀ ਗੈਰੀ ਬਰਿੰਗ ਜੀ ਸਾਨੂੰ ਬਹੁਤ ਸਪੋਰਟ ਕਰ ਰਹੇ ਨੇ ਪ੍ਰਸ਼ਾਸਨ ਦੀ ਫੁੱਲ ਸਾਨੂੰ ਸਪੋਰਟ ਹੈ ਤੇ ਬੱਬਾ ਸੁੱਖ ਰੱਖੇ ਵਧੀਆ ਢੰਗ ਨਾਲ ਟੂਰਨਾਮੈਂਟ ਨੇਪਰੇ ਚੜਨਾ ਤੇ ਮੈਂ ਅਗਲੀ ਗੱਲ ਕਰੂੰਗਾ ਸਾਡੇ ਚਮਕੌਰ ਚੌਧਰੀ ਜੀ ਨਾਲ ਚਮਕੌਰ ਜੀ ਜਿਹੜਾ ਇਹ ਟੂਰਨਾਮੈਂਟ ਹੋ ਰਿਹਾ ਇਸ ਤਰ੍ਹਾਂ ਇਸ ਟੂਰਨਾਮੈਂਟ ਦੇ ਉੱਤੇ ਸਿਕਿਉਰਟੀ ਦੇ ਕਿਸ ਤਰ੍ਹਾਂ ਨੇ ਪ੍ਰਬੰਧ ਹੋਣਗੇ ਸਿਕਿਉਰਟੀ ਬਿਲਕੁਲ ਐਸਐਸਪੀ ਨਾਲ ਆਪਣੇ ਗੈਰੀ ਬਰਿੰਗ ਜੀ ਦੀ ਗੱਲ ਹੋਗੀ ਕਉਂ ਨਾ ਸਕੂਟੀ ਦੀ ਕੋਈ ਘਾਟ ਨਹੀਂ ਹੈਗੀ ਠੀਕ ਹੈ ਜੀ ਜਿਹੜੇ ਆਪਣੇ ਨਾ ਇਸ ਟੂਰਨਾਮੈਂਟ ਦੇ ਤੇ ਦਰਸ਼ਕ ਆ ਰਹੇ ਨੇ ਕਿਉਂਕਿ ਜ਼ਿਆਦਾਤਰ ਦੇਖਿਆ ਜਾਂਦਾ ਵੀ ਦਰਸ਼ਕ ਆਉਂਦੇ ਆ ਖਾਲੀ ਹੱਥ ਆਉਂਦੇ ਆ ਆਉਂਦੇ ਪੈਸੇ ਲੈ ਕੇ ਜਾਂਦੇ ਖਾਲੀ ਹੱਥ ਆ ਇਹ ਕਬੱਡੀ ਕੱਪ ਦੇ ਤੇ ਦੇਖਿਆ ਜਾ ਰਿਹਾ ਵੀ ਜਿਹੜੇ ਦਰਸ਼ਕ ਨੇ ਉਹਨਾਂ ਲਈ ਵੀ ਲੱਕੀ ਡਰਾ ਕੱਢਿਆ ਜਾ ਰਿਹਾ ਕੀ ਕੁਝ ਹੋਊਗਾ ਲੱਕੀ ਡਰਾ ਦੇ ਵਿੱਚ ਇਹ ਅਮਲੋ ਦੇ ਕੱਪ ਤੇ ਜਿਹੜੇ ਦੇਖਣਗੇ ਉਹ ਕੀ ਉਹ ਖਾਲੀ ਨਹੀਂ ਜਾਣਗੇ ਉਹਨਾਂ ਦੇ ਵਿੱਚੋਂ ਦੋ ਸਕੂਟਰੀਆਂ ਕੋਪਨ ਦੇ ਵਿੱਚ ਚ ਆਣਗੀਆਂ ਜਿਹੜੇ ਉੱਥੇ ਦੇਖਣ ਆਉਣਗੇ ਉਹ ਬਾਬਾ ਖੇੜਾ ਜੀ ਸਪੋਰਟਸ ਕਲੱਬ ਦੇ ਸਾਰੇ ਪ੍ਰਬੰਧਕ ਮੇਰੇ ਨਾਲ ਨੇ ਜਿਨ੍ਹਾਂ ਦੇ ਵਿੱਚੋਂ ਰਵਿੰਦਰ ਯੂਕੇ ਕਿੰਦੀ ਯੂਕੇ ਸ਼ੈਂਕੀ ਯੂਕੇ ਰਵਿੰਦਰ ਯੂਕੇ ਤੇ ਗੁਰਤੇਜ ਇਟਲੀ ਜੀ ਉਹਨਾਂ ਦਾ ਵੀ ਇਸ ਕਬੱਡੀ ਕੱਪ ਲਈ ਬਹੁਤ ਵੱਡਾ ਯੋਗਦਾਨ ਹੈ ਤੇ ਨਾਲ ਹੀ ਮੈਂ ਗਲਵਤ ਕਰੂੰਗਾ ਸਾਡੇ ਜਸਪਾਲ ਸਿੰਘ ਜੀ ਕਾਲੋਕੇ ਸਾਹਿਬ ਅੰਕਲ ਜੀ ਤੁਹਾਡਾ ਸਵਾਗਤ ਹੈ ਤੁਹਾਡਾ ਆ థాంਕ ਯੂ ਜੀ ਰੀਅਲੀ ਅਪਰੀਸ਼ੀਏਟ ਤੁਸੀਂ ਜਿਹੜਾ ਹੈਗਾ ਇਸ ਕਬੱਡੀ ਕੱਪ ਵਾਲੇ ਰਿਲੇਟਡ ਸਾਰਾ ਕਵਰ ਕਰ ਰਹੇ ਹੋ ਫਸਟ ਟਾਈਮ ਰੀਅਲੀ ਥੈਂਕਫੁਲ ਫॉर ਯੂਰ ਮੀਡੀਆ ਥਿਸ ਆਲ ਆਈ ਐਮ ਰੀਲੀ ਐਕਸਾਈਟਿਡ ਟੂ ਸੀ ਥਿਸ ਮੈਚ ਅਗੇਨ ਮੈਂ ਪਹਿਲਾਂ ਲਾਸਟ ਈਅਰ ਜਦੋਂ 26 ਜਨਵਰੀ ਨੂੰ ਹੋਇਆ ਸੀ ਉਦੋਂ ਇਹ ਮੈਚ ਲਈ ਮੈਂ ਸਪੈਸ਼ਲ ਆਇਆ ਸੀਗਾ ਤੇ ਸੈਕੰਡ ਆਈ ਐਮ ਥੈਂਕਫੁਲ ਥਿਸ ਆਲ ਟੀਮ ਜਿਹਨਾਂ ਨੇ ਮੈਨੂੰ ਅਗੇਨ ਇਨਵਾਈਟ ਕੀਤਾ ਹੈਗਾ ਜੀ ਤੁਹਾਡਾ ਇਹ ਟੂਰਨਾਮੈਂਟ ਦੇ ਉੱਤੇ ਜਿਹੜਾ ਬਹੁਤ ਵੱਡਾ ਸਹਿਯੋਗ ਪਿਛਲੇ ਸਾਲ ਵੀ ਰਿਹਾ ਇਸ ਵਾਰ ਵੀ ਤੁਸੀਂ ਪਹਿਲੇ ਪ੍ਰਾਈਜ਼ ਦੇ ਸਪਾਂਸਰ ਹੋ ਤੇ ਕਿਦਾਂ ਕਬੱਡੀ ਦੇ ਨਾਲ ਜੁੜੇ ਕਿਸ ਤਰ੍ਹਾਂ ਦਾ ਤੁਹਾਨੂੰ ਫੀਲ ਹੁੰਦਾ ਕਬੱਡੀ ਦੇ ਵਿੱਚ ਪੈਸਾ ਨਹੀਂ ਪਤਾ ਕਿ ਕਬੱਡੀ ਤਾਂ ਇੱਕ ਤਰ੍ਹਾਂ ਜਿੱਦਾਂ ਸਾਡੀ ਪੰਜਾਬੀ ਮਾਂ ਬੋਲੀ ਹੈਗੀ ਹੈ ਨਾ ਕਬੱਡੀ ਇੱਕ ਗੇਮ ਜਿਹੜੀ ਸਾਡੇ ਨਾਲ ਇਹ ਜੁੜੀ ਹੀ ਹੋਈ ਹੈ ਠੀਕ ਹੈ ਕਿ ਬਰ ਕੋਈ ਗੈਪ ਪੈ ਜਾਂਦਾ ਕੋਈ ਚੀਜ਼ਾਂ ਕਰਕੇ ਅਸੀਂ ਲੇਟੈਸਟ ਹੋ ਜਾਂਦੇ ਆ ਬਟ ਆਮ ਰੀਅਲੀ ਐਕਸਾਈਟਡ ਟੂ ਸੀ ਟੂ ਸਟਾਰਟ ਅਗੇਨ ਯੈਸ ਥੈਂਕ ਯੂ ਯਾ ਇਹ ਸਨ ਸਾਡੇ ਨਾਲ ਜਸਪਾਲ ਸਿੰਘ ਜੀ ਕਾਹਲੋਂ ਕੇ ਜੋ ਕਿ ਕੈਨੇਡਾ ਦੇ ਬਸਨੀਕ ਨੇ ਸਾਡੇ ਚਮਕੌਰ ਚੌਧਰੀ ਜੀ ਉਹਨਾਂ ਦੇ ਮਾਮਾ ਜੀ ਨੇ ਬਹੁਤ ਵੱਡਾ ਜਿਹੜਾ ਯੋਗਦਾਨ ਹੁੰਦਾ ਹੈ ਤੇ ਨਾਲ ਸਾਡੇ ਸ਼ੈਂਕੀ ਜੁਕੇ ਜੀ ਉਹਨਾਂ ਨੂੰ ਮੈਂ ਤੇ ਇਹ ਸਾਰੇ ਜਿਹੜੇ ਪ੍ਰਬੰਧਕ ਇਸ ਟੂਰਨਾਮੈਂਟ ਦੀ ਜਾਣਕਾਰੀ ਲੈ ਕੇ ਸਾਡੇ ਨਾਲ ਹਾਜ਼ਰ ਹੋਏ ਨੇ ਅੱਜ ਸੰਗਰੂਰ ਦੇ ਵਿੱਚ ਖੜੇ ਆ ਨਵੀਆਂ ਸਵਿਫਟ ਗੱਡੀਆਂ ਜਿਹੜੀਆਂ ਬੈਸਟ ਰੇਟ ਤੇ ਵੇਚ ਜਾਫੀਆਂ ਜਿਹੜੀਆਂ ਦਿੱਤੀਆਂ ਜਾਣਗੇ ਉਹ ਖਰੀਦੀਆਂ ਨੇ ਤੇ ਬਲਦੇਵ ਪ੍ਰਧਾਨ ਜੀ ਸਾਡੇ ਮੀਰੀਪੀਰੀ ਸਪੋਰਟ ਕਲੱਬ ਦੇ ਦਰਾਂ ਦੇ ਜੋ ਪ੍ਰਬੰਧਕ ਨੇ ਉਹਨਾਂ ਨਾਲ ਆਪ ਵੀ ਗੱਲਬਾਤ ਕਰਦੇ ਆ ਪ੍ਰਧਾਨ ਜੀ ਤੁਹਾਡਾ ਸਵਾਗਤ ਹੈ ਬਹੁਤ ਸცი ਗਾਲ ਜੀ ਤੁਹਾਡਾ ਤੁਸੀਂ ਇੱਥੇ ਪਹੁੰਚੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਐ ਪ੍ਰਧਾਨ ਜੀ ਜਦੋਂ ਤੁਸੀਂ ਦੇਦਣਾ ਦੇ ਵਿੱਚ ਗੱਪ ਕਰਵਾਉਨੇ ਉਹਦੋਂ ਵੀ ਤੁਸੀਂ ਵੱਡੀਆਂ ਵੱਡੀਆਂ ਗੱਡੀਆਂ ਜਾਂ ਵੱਡੇ ਵੱਡੇ ਕੰਪੈਨਾਂ ਦਿੱਤੀਆਂ ਨੇ ਇਸ ਵਾਰ ਤੁਸੀਂ ਅਮਲੋਹ ਦੇ ਵਿੱਚ ਕਬੱਡੀ ਕੱਪ ਕਰਵਾ ਰਹੇ ਹੋ ਗੋਲੂ ਟਵਾਣਾ ਜੀ ਨਾਲ ਨੇ ਸਾਰੀ ਛੋਡੀ ਜਿਹੜੀ ਪ੍ਰਬੰਧਕ ਟੀਮ ਇਹ ਟੂਰਨਾਮੈਂਟ ਦੇ ਲਈ ਬਹੁਤ ਐਕਸਾਈਟਡ ਹੈ ਬਹੁਤ ਜ਼ਿਆਦਾ ਤੁਸੀਂ ਜਿਹੜੇ ਵੱਡੇ ਪ੍ਰਬੰਧ ਕੀਤੇ ਨੇ ਇਸ ਵਾਰ ਤੁਸੀਂ ਜਿਹੜਾ ਆਪਣਾ ਅਮਲੋਹ ਦਾ ਕਬੱਡੀ ਕੱਪ ਇੱਕ ਚਰਚਾ ਦਾ ਵਿਸ਼ਾ ਬਣਿਆ ਹੈ ਜਿਹਦੇ ਵਿੱਚ ਮੇਰੀ ਪੀਰੀ ਸਪੋਰਟਸ ਕਲੱਬ ਦਾ ਬਹੁਤ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਇਹਦੇ ਪਿੱਛੇ ਸਰ ਬਹੁਤ ਵੱਡਾ ਕਾਰਨ ਹੈ ਕਿਉਂਕਿ ਹਰ ਸਾਲ ਇਹਨਾਂ ਭਰਾਵਾਂ ਦਾ ਚੰਕੌਰ ਚੌਧਰੀ ਦਾ ਗੋਲੂ ਡਗਾਨਾ ਜੀ ਦਾ ਜਿੰਨੇ ਵੀ ਸਾਡੀ ਟੀਮ ਖੜੀ ਹੈ ਇਹਨਾਂ ਦਾ ਦਿੱਦਨਾ ਕੱਪ ਤੇ ਬਹੁਤ ਵੱਡੇ ਯੋਗਦਾਨ ਹੁੰਦੇ ਨੇ। ਹੂੰ ਤੇ ਇਸ ਵਾਰੀ ਸਾਡੇ ਪਿੰਡ 'ਚ ਜਿਵੇਂ ਗਰਾਊਂਡ ਦਾ ਕੰਮ ਚੱਲ ਰਿਹਾ ਆ ਆਪਾਂ ਨੇ ਹਲੇ ਟੂਰਨਾਮੈਂਟ ਦੀ ਡੇਟ ਨਹੀਂ ਰੱਖੀ ਤੇ ਇਹਨਾਂ ਭਰਾਵਾਂ ਨਾਲ ਮਿਲ ਕੇ ਆਪਾਂ ਲੋਦੇ ਵਿੱਚ ਵੱਡੀਆਂ ਗੱਡੀਆਂ ਦੇ ਰਹੇ ਹਾਂ। ਹੂੰ ਤੇ ਕਿਉਂਕਿ ਸਾਡੀ ਟੀਮ ਹੈ ਬਿਲਕੁਲ ਜੀ ਇੱਕ ਦੂਜੇ ਨਾਲ ਅਸੀਂ ਅਟੈਚ ਆ ਸ਼ੁਰੂ ਤੋਂ ਹੀ ਤੇ ਇੱਕ ਦੂਜੇ ਨਾਲ ਮਿਲ ਕੇ ਚੱਲਦੇ ਆ ਠੀਕ ਹੈ ਤਾਂ ਕਰ ਟੀਮ ਕੱਥੀ ਹੋ ਕੇ ਵਰਕ ਕਰ ਰਹੀ ਹੈ ਤੇ ਇੱਕ ਵੱਡਾ ਟੂਰਨਾਮੈਂਟ ਕਰਾਵਾਂਗੇ ਬਾਬਾ ਸੁੱਖ ਰੱਖੇ ਸਾਰੇ ਦਰਸ਼ਕਾਂ ਨੂੰ ਅਪੀਲ ਕਰਦੇ ਆਂ ਕਿ ਜਿਵੇਂ ਦਿਦਨਾ ਕੱਪ ਨੂੰ ਹਰ ਸਾਲ ਪਿਆਰ ਦਿੰਦੇ ਨੇ ਇਸੇ ਤਰ੍ਹਾਂ ਅਮਲੋਦੇ ਕੱਪ ਤੇ ਆ ਕੇ ਪਹੁੰਚ ਕੇ ਹਾਜ਼ਰੀ ਲਵਾ ਕੇ ਸਾਨੂੰ ਪਿਆਰ ਬਖਸ਼ੋ ਬਹੁਤ ਬਹੁਤ ਧੰਨਵਾਦ ਹੈ ਸਾਨੂੰ ਸਾਡੇ ਨਾਲ ਪ੍ਰਧਾਨ ਸਾਹਿਬ ਬਹੁਤ ਬਹੁਤ ਧੰਨਵਾਦ ਹੈ ਸਾਨੂੰ ਸਾਡੇ ਨਾਲ ਪ੍ਰਧਾਨ ਸਾਹਿਬ